ਸਰਹੰਦ ਨੂੰ ਫਤਿਹ ਕਰ ਲੈਂਦੇ ਆ।
ਹਾਂਜੀ ਹਾਂ।
ਜ਼ਮੀਨਾਂ ਦੀ ਗੱਲ ਕਰਾਂਗੇ ਆਪਾਂ ਹੁਣ, ਆਪਾਂ ਵਿੱਚ ਹੀ ਸਾਰੀ ਗੱਲ ਕਰ ਲਾਂਗੇ, ਕਿਉਂਕਿ ਜੇ ਸਵਾਲ ਕਰੋਗੇ ਮੈਨੂੰ ਜਵਾਬ ਨਹੀਂ ਆਉਣੇ, ਮੈਂ ਗੱਲ ਹੀ ਕਰਦਾ।
ਹਾਂਜੀ।
ਸਤਾਰਾਂ ਸੌ ਅੱਠ ਤੋਂ ਲੈ ਕੇ ਸੱਤ ਅੱਠ ਦੀ ਗੱਲ ਆ, ਬਾਬਾ ਬੰਦਾ ਸਿੰਘ ਬਹਾਦਰ ਨੇ ਜਦੋਂ ਕਿਹਾ ਵੀ ਭਾਈ ਬਹੁਤ ਹੋ ਗਈਆਂ ਹੁਣ ਸ਼ਹਾਦਤਾਂ, ਤੁਸੀਂ ਇੱਕ ਕੰਮ ਕਰੋ, ਖਾਲਸਾ ਰਾਜ ਹੁਣ ਆਪਾਂ ਸਥਾਪਿਤ ਕੀਤਾ, ਹੁਣ ਇਹ ਨਹੀਂ ਪਤਾ ਵੀ ਅੱਗੇ ਕਦੋਂ ਤੱਕ ਆਪਾਂ ਚੱਲਣਾ। ਉਹਨਾਂ ਦਾ ਵਿਜ਼ਨ ਸੀ ਜੋ, ਕਿਉਂਕਿ ਵਿੱਚ ਆਪਣੇ ਗੱਦਾਰ ਬਹੁਤ ਹੁੰਦੇ ਆ ਹਮੇਸ਼ਾ ਹੀ, ਹਨਾ।
ਹਾਂਜੀ। ਹੂੰ।
ਤੇ ਬਾਬਾ ਬੰਦਾ ਸਿੰਘ ਬਹਾਦਰ ਕਹਿੰਦੇ ਵੀ ਜਿਹੜੀਆਂ ਜ਼ਮੀਨਾਂ ਜਿਹਦੇ ਜਿਹਦੇ ਕੋਲ ਹੈਗੀਆਂ ਉੱਥੇ ਉੱਥੇ ਆਪਦਾ ਭਾਈ ਮੇਰੇ ਤੋਂ ਪਟੇ ਲਿਖਾ ਲਓ, ਜਾਂ ਮੈਂ ਵਜ਼ੀਰੀਆਂ ਜੋ ਜ਼ਮੀਨਾਂ ਤੁਹਾਡੇ ਨਾਂ ਕਰ ਦਿੰਦਾ।
ਹੂੰ। ਹਾਂਜੀ ਹਾਂ।
ਇਹ ਤੁਸੀਂ ਵੀ ਆਪਦੇ ਇੱਕ ਇੰਟਰਵਿਊ ਦੇ ਵਿੱਚ ਕਿਹਾ ਸੀਗਾ, ਇਹ ਸੱਚ ਵੀ ਹੈ, ਇਹ ਇਤਿਹਾਸ 'ਚ ਲਿਖਿਆ ਵੀ ਹੈ ਵੀ ਜੋ ਸਾਨੂੰ ਜ਼ਮੀਨਾਂ ਦਿੱਤੀਆਂ ਬਾਬਾ ਬੰਦਾ ਸਿੰਘ ਬਹਾਦਰ ਨੇ ਦਿੱਤੀਆਂ।
ਹੂੰ। ਹਾਂਜੀ ਹਾਂ। ਹਾਂਜੀ ਹਾਂ।
ਉਸ ਤੋਂ ਆਪਾਂ ਅੱਗੇ ਚੱਲਦੇ ਹਾਂ, ਜ਼ਮੀਨਾਂ ਰੱਖੀਆਂ ਫਿਰ ਕਿੰਨੇ ਆ ਸਾਂਭ ਕੇ?
ਹੂੰ।
ਜ਼ਮੀਨਾਂ ਤਾਂ ਹੁਣ ਉੱਨੀ ਸੌ ਸੰਤਾਲੀ ਦੀ ਵੰਡ ਹੋਈ ਹੈ, ਉਹ ਲਾਹੌਰ ਦੇ ਜਿਹੜੇ ਇੱਧਰ ਨੂੰ ਆਏ ਆ ਜਾਂ ਜਿਹੜੇ ਗੰਗਾ ਨਗਰ ਦੇ ਏਰੀਏ 'ਚ ਪੰਜਾਬੀ ਗਏ ਆ, ਉਹਨਾਂ ਨੂੰ ਅਲਾਟਮੈਂਟਾਂ ਹੋਈਆਂ।
ਇੱਕ ਇਹਦੇ ਵਿੱਚ ਤਾਂ ਉਹਦੇ ਵਿੱਚੋਂ ਵਿਰੋਧ ਦੇ ਵਿੱਚ ਕੁਝ ਲੋਕਾਂ ਨੇ ਇਹ ਵੀ ਸਵਾਲ ਕੀਤੇ ਕਿ ਬਾਬਾ ਬੰਦਾ ਸਿੰਘ ਬਹਾਦਰ ਨੇ ਜੱਟਾਂ ਨੂੰ ਹੀ ਜ਼ਮੀਨਾਂ ਕਿਉਂ ਦਿੱਤੀਆਂ, ਐਸਸੀ ਭਾਈਚਾਰੇ ਮਜ਼੍ਹਬੀ ਸਿੰਘ ਵੀ ਬਹੁਤ ਸੀਗੇ ਜਦੋਂ ਸੈਨਾ ਦੇ ਵਿੱਚ, ਉਹਨਾਂ ਨੂੰ ਕਿਉਂ ਨਹੀਂ ਦਿੱਤੀਆਂ?
ਬਾਈ ਜੀ, ਤੁਹਾਨੂੰ ਲੱਗਦਾ ਵੀ ਬਾਬਾ ਬੰਦਾ ਸਿੰਘ ਬਹਾਦਰ ਨੂੰ ਥਾਪੜਾ ਦੇ ਕੇ ਹਜ਼ੂਰ ਸਾਹਿਬ ਤੋਂ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਭੇਜਿਆ ਸੀ ਪੰਜਾਬ ਦੇ ਵਿੱਚ?
ਹਾਂਜੀ ਹਾਂ।
ਭੇਜਿਆ ਸੀ।
ਹਾਂਜੀ।
ਤੇ ਤੁਹਾਨੂੰ ਲੱਗਦਾ ਦਸਵੇਂ ਪਾਤਸ਼ਾਹ ਨੇ ਤਾਂ ਖੰਡੇ ਬਾਟੇ ਦਾ ਅੰਮ੍ਰਿਤ ਛਕਾ ਕੇ ਜਾਤ ਪਾਤ ਹੀ ਖਤਮ ਖਤਮ ਕਰਤੀ ਸੀ, ਤੇ ਤੁਹਾਨੂੰ ਲੱਗਦਾ ਉਹਨਾਂ ਦਾ ਪੁੱਤ ਜਾਤ ਪਾਤ ਦੀ ਗੱਲ ਕਰ ਸਕਦਾ ਵੀ ਉਹ ਇਕੱਲਾ ਜੱਟਾਂ ਨੂੰ ਜ਼ਮੀਨਾਂ ਦਊਗਾ?
ਹਾਂਜੀ ਹਾਂ।
ਉਹਨੇ, ਸੌਰੀ ਮਾਫ ਕਰਿਓ, ਮਜ਼੍ਹਬੀਆਂ ਨੂੰ ਜਾਂ ਐਸਸੀ ਕਾਸਟ ਨੂੰ ਜ਼ਮੀਨ ਨਹੀਂ ਦਿੱਤੀ ਹੋਣੀ? ਵੈਸੇ ਤਾਂ ਚਲੋ ਮਜ਼੍ਹਬੀ ਕੋਈ ਕਾਸਟ ਨਹੀਂ ਗੀ, ਮਜ਼੍ਹਬੀ ਸਿੱਖ ਹੋਏ ਆ ਸਾਡੇ ਇੱਥੇ ਵੀ, ਆਪਾਂ ਫੇਰ ਗੱਲ ਕਰਾਂਗੇ।
ਹਾਂਜੀ ਹਾਂ।
ਇਹ ਆਪਦੇ ਆਪ ਨੂੰ ਚਲੋ ਕਹਿ ਦਿੰਦੇ ਆ ਦਿਉ ਪਾਤਸ਼ਾਹੀ।
ਗੁਰੂ ਸਾਹਿਬ ਦੇ ਤਾਂ ਆਪਣੇ ਬਚਨ ਇਨ ਗਰੀਬ ਸਿੱਖਣ ਕੋ ਦਿਉ ਬਾਦਸ਼ਾਹੀ।
ਮਹਾਰਾਜ ਕਹਿੰਦੇ ਵੀ ਇਨ ਪੁੱਤਰਨ ਕੇ ਸੀਸ ਪਰਵਾਰ ਦੀ ਇਹ ਸੁੱਤ ਚਾਰ ਚਾਰ ਮੂਏ ਤੋਂ ਕਿਆ ਪਿਆ ਜੀਵਤ ਕਈ ਹਜ਼ਾਰ।
ਹਾਂਜੀ।
ਤੇ ਇਹ ਤਾਂ ਵਜ਼ੀਰੀਆਂ ਦੇ ਵਿੱਚ ਜਾਂ ਫੌਜ ਦੇ ਵਿੱਚ ਵੱਡੇ ਵੱਡੇ ਉਹ ਰੁਤਬਿਆਂ ਤੇ ਅਹੁਦਿਆਂ ਤੇ ਤਾਂ ਸਾਡੇ ਆ ਸਿੱਖ ਰਹੇ ਆ, ਮਜ਼੍ਹਬੀ ਸਿੱਖ ਰਹੇ ਆ, ਮਿਲੀਆਂ। ਤੇ ਉਹਨਾਂ ਉੱਨੀ ਸੌ ਸੰਤਾਲੀ ਚ ਇਹ ਇਹ ਰਿਕਾਰਡ ਪਿਆ ਹੋਣਾ ਮੇਰੇ ਹਿਸਾਬ ਨਾਲ, ਹਨਾ, ਹਜੇ ਪਿਆ।
ਉੱਨੀ ਸੌ ਸੰਤਾਲੀ ਚ। ਠੀਕ ਹੈ ਜੀ। ਠੀਕ, ਓਕੇ। ਉਹ ਸਾਰਿਆਂ ਨੂੰ ਉਹਦੇ ਵਿੱਚ ਵੀ ਕਾਸਟ ਨਹੀਂ ਦੇਖੀ ਗਈ।
ਉਹਦੇ ਵਿੱਚ ਕਾਸਟ ਨਹੀਂ ਦੇਖੀ ਗਈ। ਤੇ ਫਿਰ ਬਾਬਾ ਬੰਦਾ ਸਿੰਘ ਬਹਾਦਰ ਤਾਂ ਜਿਨ੍ਹਾਂ ਜਿਨ੍ਹਾਂ ਦੇ ਪੈਰੋਕਾਰ ਤੇ ਚੱਲਦੇ ਦਸਵੇਂ ਪਾਤਸ਼ਾਹ ਦੇ, ਉਹ ਜਾਤ ਪਾਤ ਕਿਵੇਂ ਦੇਖ ਸਕਦੇ ਆ? ਮੇਰੇ ਹਿਸਾਬ ਨਾਲ ਜ਼ਮੀਨਾਂ ਜੇ ਦਿੱਤੀਆਂ ਸੀ, ਜਿਨ੍ਹਾਂ ਨੇ ਸਾਂਭ ਲਈਆਂ ਠੀਕ ਹੈ, ਜਿਨ੍ਹਾਂ ਤੋਂ ਨਹੀਂ ਸਾਂਭੀਆਂ ਗਈਆਂ, ਇਹ ਰਿਕਾਰਡ ਸਰਕਾਰ ਦਾ ਸਰਕਾਰ ਕੋਲੇ ਪਿਆ ਹੋਣਾ, ਜਾਂ ਇਹ ਜਿਹੜੇ ਸਾਡੇ ਇਤਿਹਾਸਕਾਰ ਹੈ, ਹਿਸਟੋਰੀਅਨ ਹੈ, ਉਹਨਾਂ ਦੇ ਨਾਲ ਜੇ ਗੱਲਾਂ ਕੀਤੀਆਂ ਜਾਣ ਤਾਂ ਨਿਕਲ ਸਕਦਾ ਵਿੱਚੋਂ। ਕੀ ਪਤਾ ਇਹ ਵੀ ਨਿਕਲ ਜੇ ਜਿਹੜੇ ਕਹਿੰਦੇ ਆ ਵੀ ਸਾਨੂੰ ਨਹੀਂ ਦਿੱਤੀਆਂ, ਕੀ ਪਤਾ ਉਹਨਾਂ ਦੇ ਪੁਰਖਿਆਂ ਨੇ ਵੇਚ ਲਈਆਂ ਹੋਣ, ਗਵਾ ਲਈਆਂ ਹੋਣ, ਸਾਂਭੀਆਂ ਹੀ ਨਾ ਹੋਣ।
ਹੂੰ ਹੂੰ
ਕਿਉਂਕਿ ਜਿਹੜਾ ਜ਼ਿਮੀਂਦਾਰ ਭਾਈਚਾਰਾ ਸੀ ਨਾ,
ਹੂੰ। ਜਾਂ ਇਹ ਵੀ ਹੋ ਸਕਦਾ ਜੀ ਵੀ ਕਿਉਂਕਿ ਜਿਹੜਾ ਜੀ ਪੇਸ਼ੇ ਦੇ ਮੁਤਾਬਕ ਕੰਮ ਕਰਦਾ, ਮੰਨ ਲਓ ਜਦੋਂ ਜੱਟ ਜ਼ਿਮੀਂਦਾਰ ਖੇਤੀ ਦੇ ਨਾਲ ਜੁੜੇ ਹੋਏ ਸੀਗੇ, ਉਹ ਸਰਕਾਰ ਦੀ ਮਲਕੀਅਤ ਸੀਗੀ ਜੀ, ਉਦੋਂ ਸਰਕਾਰ ਦੀ ਮਲਕੀਅਤ ਸੀ, ਉਹ ਨਾਲ ਉਹਨਾਂ ਨੂੰ ਟੈਕਸ ਵੀ ਦਿੰਦੇ ਸੀਗੇ ਜਿਵੇਂ ਖੇਤੀ ਵੀ।
ਹੂੰ
ਫਿਰ ਬਾਬਾ ਬੰਦਾ ਸਿੰਘ ਬਹਾਦਰ ਨੇ ਹੋ ਸਕਦਾ ਕਿਹਾ ਹੋਵੇ ਭਾਈ ਜਿਹੜਾ ਜਿਹੜਾ ਜਿੱਥੇ ਜਿੱਥੇ ਵਾਹੁੰਦਾ ਉਹਦਾ ਉਹਦਾ ਮਾਲਕੀ ਹੱਕ ਹੋਊਗਾ।
ਹੋ ਸਕਦਾ ਬਾਬਾ ਜੀ, ਜੇ ਆਪਾਂ ਸਰੋਤ ਦੀ ਗੱਲ ਕਰੀਏ ਨਾ, ਇਤਿਹਾਸਕ, ਮੈਂ ਪਹਿਲਾਂ ਹੀ ਕਹਿ ਕੇ ਹਟਿਆ ਵੀ ਸਾਡੇ ਤਾਂ ਇਤਿਹਾਸ ਦੇ ਵਿੱਚ ਬਹੁਤ ਵੱਡੀ ਜਾਂ ਸਾਡੇ 'ਚ ਬਹੁਤ ਵੱਡੀ ਕਮੀ ਹੈ ਕਿ ਸਾਡਾ ਇਤਿਹਾਸ ਕਿਤੇ ਬਹੁਤਾ ਪੰਜ ਸੌ ਸੱਤ ਸੌ ਸਾਲ ਪੁਰਾਣਾ ਨਹੀਂ, ਸਾਡੀਆਂ ਤਾਂ ਜੇ ਕੱਲ੍ਹ ਦੀਆਂ ਗੱਲਾਂ।
ਹਾਂਜੀ ਹਾਂ।
ਅਠਾਰਾਂ ਸੌ ਪੰਤਾਲੀ ਤੇ ਅਠਾਰਾਂ ਸੌ ਪਚਵੰਜਾ ਤੱਕ, ਅਠਾਰਾਂ ਸੌ ਪੰਤਾਲੀ 'ਚ ਸਭਰਾਂ ਦੀ ਲਾਸਟ ਜੰਗ ਹੋਈ ਹੈ ਸਾਡੇ ਸ਼ਾਮ ਸਿੰਘ ਅਟਾਰੀਆ, ਤੁਹਾਡੇ ਇੱਥੇ ਰੋਪੜ 'ਚ ਹੀ ਹੋਈ ਹੈ। ਤੇ ਜਦੋਂ ਸਾਡਿਆਂ ਨੇ ਆਪਣੇ ਨੇ ਗੱਦਾਰੀਆਂ ਕੀਤੀਆਂ ਤੇ ਅਸੀਂ ਉਹ ਜੰਗ ਹਾਰ ਗਏ ਹਾਂ।
ਹੂੰ ਹੂੰ।
ਤੇ ਮੇਰਾ ਕਹਿਣ ਦਾ ਮਤਲਬ ਸੱਚ ਤਾਂ ਬਹੁਤ ਹੀ ਪਿੱਛੇ ਨਹੀਂ ਗਏ ਅਸੀਂ ਤਾਂ ਹੁਣ।